ਨਮਸਤੰਗ ਪਰਭੋਗੇ। ਫਿਰ ਸੁਣਿਓ, ਪੈਰ ਚ ਰਾਰਾ ਪੈਰ ਪੱਪੇ ਦੇ, ਭੋਗੀ ਪਰਭੋਗੀ ਜਿਹਨੂੰ ਆਪਾਂ ਕਹਿੰਦੇ ਹਾਂ, ਇਹਦਾ ਅਰਥ ਹੈ ਜਿਹੜਾ ਚੰਗੀ ਤਰ੍ਹਾਂ ਭੋਗਣ ਵਾਲਾ ਹੈ। ਨਮਸਤੰਗ ਪਰਭੋਗੇ, ਨਮਸਕਾਰ ਹੈ ਤੁਹਾਨੂੰ, ਤੂੰ ਜਗਤ ਦੇ ਸਾਰੇ ਪਦਾਰਥਾਂ ਨੂੰ ਮਾਣਨ ਵਾਲਾ ਹੈ। ਅੱਗੇ ਮਹਾਰਾਜ ਕਹਿੰਦੇ ਨਮਸਤੰਗ ਸੁਜੋਗੇ, ਇਹਦਾ ਪਾਠ ਸੁਜੋਗੇ ਦਾ ਅਰਥ ਚੰਗੀ ਤਰ੍ਹਾਂ ਜਿਹੜਾ ਮਿਲਿਆ ਹੋਇਆ ਹੈ। ਵੇਖੋ ਹੁਣ ਕਮਾਲ ਕਰਦੀ, ਇੱਕ ਪਾਸੇ ਕਹਿੰਦੇ ਕੋਈ ਰੂਪ ਨਹੀਂ, ਕੋਈ ਕਾਇਆ ਨਹੀਂ, ਕੁਛ ਨਹੀਂ, ਫਿਰ ਕਹਿੰਦੇ ਸਰਵ ਵਿਆਪਕ ਇਸ ਤਰ੍ਹਾਂ ਹੈ ਕਿ ਸਾਰਿਆਂ ਦੇ ਵਿੱਚ ਭੋਗ ਵੀ ਰਿਹਾ ਹੈ ਤੇ ਸਾਰਿਆਂ ਵਿੱਚ ਮਿਲਿਆ ਵੀ ਹੋਇਆ ਹੈ। ਨਮਸਤੰਗ ਅਰੰਗੇ, ਤੁਹਾਡਾ ਕੋਈ ਰੰਗ ਨਹੀਂ। ਨਮਸਤੰਗ ਅਭੰਗੇ, ਆਪ ਜੀ ਨੂੰ ਕੋਈ ਭੰਗ ਨਹੀਂ ਕਰ ਸਕਦਾ, ਕੋਈ ਨਾਸ਼ ਨਹੀਂ ਮਾਰ ਕਰ ਸਕਦਾ। ਨਮਸਤੰਗ ਅਗੰਮੇ, ਨਮਸਕਾਰ ਹੈ ਤੁਹਾਨੂੰ। ਅਗੰਮੇ ਦਾ ਅਰਥ ਹੈ ਜਿੱਥੋਂ ਤੱਕ ਸਾਡੇ ਮਨ ਦੀ ਪਹੁੰਚ ਹੀ ਨਹੀਂ। ਸ਼ਬਦ ਹੈ ਗਮਤਾ, ਗਮਤਾ ਅਰਥ ਹੁੰਦਾ ਪਹੁੰਚਣਾ। ਅਗੰਮੇ ਇਹਦਾ ਅਰਥ ਹੈ ਜਦੋਂ ਤੱਕ ਸਾਡਾ ਮਨ ਪਹੁੰਚ ਨਹੀਂ ਸਕਦਾ। ਅੱਗੇ ਹੈ ਜੀ ਨਮਸਤਸਤ ਰਮੇ, ਇਹ ਪਾਠ ਪਹਿਲੀ ਵਾਰੀ ਆਇਆ ਇੱਥੇ। ਨਮਸਤੰ ਅਗੰਮੇ ਨਮਸਤਸਤ ਰਮੇ, ਇਹਦਾ ਪਾਠ ਇਸ ਤਰ੍ਹਾਂ ਸੰਧੀ ਛੇਦ ਕਰਾਂਗੇ, ਨਮਸ ਨਮਸ ਪਲੱਸ ਤੁਇੰ, ਜਿਹੜਾ ਪਿੱਛੋਂ ਪੜ੍ਹ ਕੇ ਤਵ, ਇਹਦਾ ਇੱਥੇ ਸਿੱਧਾ ਪਾਠ ਕਰਾਂਗੇ ਨਮਸ ਪਲੱਸ ਤੱਤਾ ਤੇਰੇ ਲਈ, ਫਿਰ ਅੱਗੇ ਅਸਤ ਨਮਸਤਸਤ। ਫਿਰ ਬੇਨਤੀ ਸੁਣ, ਨਮਸਤ ਨਮਸਕਾਰ, ਤਾ ਦਾ ਅਰਥ ਤੈਨੂੰ, ਅਸਤ ਦਾ ਅਰਥ ਹੋਵੇ, ਇਹਦਾ ਲਫ਼ਜ਼ੀ ਅਰਥ ਹੈ ਤੈਨੂੰ ਨਮਸਕਾਰ ਹੋਵੇ। ਮੈਂ ਫਿਰ ਰਿਪੀਟ ਕਰਨ ਲੱਗਾ, ਨਮ ਨਮਸ ਜਮਾ ਤੱਤਾ ਤਾ ਜਮਾ ਅਸਤ, ਨਮਸਤਸਤ, ਹੇ ਵਾਹਿਗੁਰੂ ਤੈਨੂੰ ਸਾਡੇ ਵੱਲੋਂ ਨਮਸਕਾਰ ਹੋਵੇ। ਗੁਰੂ ਜੀ ਸ਼ਬਦ ਵਰਤਿਆ ਨਮਸਤਸਤ ਰਮੇ, ਰਮੇ ਦਾ ਅਰਥ ਹੈ ਕਿ ਸੋਹਣਾ, ਅੱਤ ਦਾ ਪਿਆਰਾ, ਰਮਿਆ ਹੋਇਆ ਨਹੀਂ। ਹੇ ਵਾਹਿਗੁਰੂ ਅੱਤ ਦੇ ਸੋਹਣੇ ਤੈਨੂੰ ਨਮਸਕਾਰ ਹੈ। ਅੱਗੇ ਨਮਸਤੰ ਜਲਾਸਰੇ, ਜਲਾਸਰੇ, ਇਹ ਪਾਠ ਜੇ ਅਸੀਂ ਇਹਨੂੰ ਸੰਧੀ ਛੇਦ ਕਰਾਂਗੇ ਨਾ, ਇਹ ਬਣੇਗਾ ਜਲ ਆਸ਼ਰਿਆ। ਪੰਜਾਬੀ ਚ ਕਹੋ ਜਲ ਆਸਰਾ, ਸਮੁੰਦਰ ਨੂੰ ਸਹਾਰਾ ਦੇਣ ਵਾਲਿਆ ਤੈਨੂੰ ਨਮਸਕਾਰ, ਕਿਉਂਕਿ ਤੇਰੇ ਤੋਂ ਬਿਨਾਂ ਸਮੁੰਦਰ ਵੀ ਨਹੀਂ ਟਿਕ ਸਕਦਾ। ਬਾਣੀ ਚ ਇੱਕ ਬਚਨ ਹੁੰਦਾ ਹੈ, ਭੀਤਰ ਅਗਨ ਅਗਨ ਬਨਾਸਪਤ ਮੌਲੀ ਸਾਗਰ ਪੰਡੈ ਪਾਇਆ। ਰੱਬ ਨੇ ਸਮੁੰਦਰ ਨੂੰ ਇਸ ਤਰ੍ਹਾਂ ਪੰਡ ਚ ਬੰਨ੍ਹ ਦਿੱਤਾ ਜਿਵੇਂ ਤੂੜੀ ਕਿਸੇ ਬੰਨੀ ਹੁੰਦੀ ਹੈ। ਫਿਰ ਜਲ ਆਸਰੇ, ਮੈਂ ਪਾਠ ਤੇ ਹੀ ਕਰਨਾ ਕਿ ਨਮਸਤੰਗ ਜਲਾਸਰੇ, ਤੇ ਸੰਧੀ ਛੇਦ ਜਦੋਂ ਕਰਾਂਗੇ, ਮੈਂ ਆਪ ਨੂੰ ਕਿਹਾ ਜੱਜਾ ਲੱਲਾ ਪਲੱਸ ਐੜਾ ਕੰਨਾ ਸੱਸਾ ਰਾਰਾ, ਤੇ ਇਹ ਆਪਾਂ ਅੱਗੇ ਕਰਾਂਗੇ ਲਾ ਲਾ ਕੇ ਜਲ ਆਸਰੇ। ਇਹ ਪਾਠ ਨਹੀਂ ਇਸ ਤਰ੍ਹਾਂ ਕਰਨਾ, ਅਰਥ ਮੈਂ ਕਰ ਰਿਹਾ ਜਲਾਸਰੇ, ਜਲ ਕਾ ਆਸ਼ਰੇ, ਜਲ ਨੂੰ ਸਹਾਰਾ ਦੇਣ ਵਾਲਾ। ਇੰਨੇ ਵੱਡੇ ਪਾਣੀ ਨੂੰ ਸਪੇਸ ਵਿੱਚ ਕਿਹੜਾ ਸਾਂਭ ਕੇ ਬੈਠਾ? ਆਪਾਂ ਹੈ ਤਾਂ ਸਪੇਸ ਵਿੱਚ ਹੀ ਨਾ, ਜੇ ਦੇਖਿਆ ਜਾਏ ਇਹ ਕੌਣ ਹੈ ਜੀ ਜਿਹੜਾ ਪਾਣੀ ਨੂੰ ਰੋਕੀ ਬੈਠਾ? ਮਹਾਰਾਜ ਅੱਗੇ ਕਹਿੰਦੇ ਨਮਸਤੰ ਨਿਰ ਆਸਰੇ, ਨਿਰਾਸਰੇ, ਨਿਰ ਆਸਰੇ, ਪਾਣੀ ਨੂੰ ਸਹਾਰਾ ਦੇਣ ਵਾਲਿਆ ਤੈਨੂੰ ਮੱਥਾ ਟੇਕਿਆ, ਤੈਨੂੰ ਸਹਾਰਾ ਕਿਸੇ ਨਹੀਂ ਦਿੱਤਾ, ਤੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ, ਤੇਰੀ ਲੋੜ ਸਭ ਨੂੰ ਹੈ, ਤੈਨੂੰ ਕਿਸੇ ਦੀ ਲੋੜ ਨਹੀਂ। ਇੰਨਾ ਬੇਪਰਵਾਹ ਹੈ। ਨਮਸਤੰ ਜਲਾਸਰੇ ਨਮਸਤੰ ਨਿਰਾਸਰੇ। ਅੱਗੇ ਹੈ ਨਮਸਤੰ ਅਜਾਤੇ। ਅੱਗੇ ਅਸੀਂ ਪਹਿਲੇ ਛੰਦ ਚ ਪੜ੍ਹ ਆਏ ਹਾਂ ਜਾਤ ਵਰਨ, ਤੁਹਾਡੀ ਕੋਈ ਜਾਤ ਨਹੀਂ, ਕੋਈ ਵਾਹਿਗੁਰੂ ਜਾਤ ਨਹੀਂ। ਨਮਸਤੰ ਅਪਾਤੇ, ਤੇਰੀ ਕੋਈ ਬਰਾਦਰੀ ਥੋੜਾ ਹੈ, ਤੂੰ ਕਿਹੜੀ ਕੁੱਲ ਚ, ਤੂੰ ਭੱਲਿਆਂ ਚੋਂ ਨਹੀਂ, ਜਾਂ ਸਮਝੋ ਵਰ ਜਿਹੜੀਆਂ ਕੁੱਲਾਂ ਪਿੱਛੋਂ ਚੱਲਨੀਆਂ, ਤੂੰ ਰਾਜਪੂਤ ਨਹੀਂ, ਤੂੰ ਖੱਤਰੀ ਨਹੀਂ, ਤੂੰ ਸ਼ੂਦਰ ਨਹੀਂ, ਨਮਸਕਾਰ ਤੈਨੂੰ, ਤੇਰੀ ਕੋਈ ਕੁੱਲ ਨਹੀਂ। ਨਮਸਤੰ ਅਮਜਬੇ। ਗੁਰਮੁਖੋ ਆਹ ਸ਼ਬਦ ਸੁਣਿਓ, ਇਹ ਫਾਰਸ ਅਰਬੀ ਸ਼ਬਦ ਮਜ਼ਹਬ ਐੜਾ ਗੇਤਰ ਲਾਤਾ, ਨਵੀਂ ਵੋਕੈਬਲਰੀ ਅਮਜ਼ਬੇ। ਰੱਬ ਜੀ ਕਿਹੜਾ ਤੇਰਾ ਮਜ਼ਹਬ ਹੈ? ਕੋਈ ਤੇਰਾ ਮਜ਼ਹਬ ਨਹੀਂ, ਝੂਠਾ ਦਾਵਾ ਲੋਕ ਕਰੀ ਬੈਠੇ ਆ। ਨਮਸਤੰਗ ਅਮਜਬੇ, ਤੇ ਨਾਲ ਫਿਰ ਇਹ ਨਹੀਂ ਕਹਿ ਦਿੱਤਾ ਨਹੀਂ ਹੋਈ ਕੋਈ ਨਹੀਂ, ਨਮਸਤਸਤ, ਉਹ ਫਿਰ ਸ਼ਬਦ ਆ ਗਿਆ ਨਮਸਤ ਅਸਤ, ਤੈਨੂੰ ਮੇਰੀ ਨਮ ਤੈਨੂੰ ਨਮਸਕਾਰ ਹੋਵੇ। ਅਜਬੇ, ਅਜਬ ਦੇ ਅਰਥ ਹੈ ਅਚਰਜ, ਅਜੀਬ, ਤੇਰਾ ਆਪਣਾ ਮਜ਼ਹਬ ਕੋਈ ਨਹੀਂ, ਵਾਹ ਉਹ ਅਚਰਜ ਵਾਹਿਗੁਰੂ ਤੈਨੂੰ ਨਮਸਕਾਰ ਹੋਵੇ। ਜੇ ਉਹਦਾ ਮਜ਼ਹਬ ਹੁੰਦਾ ਤੇ ਚੇਤੇ ਰੱਖਿਓ, ਇਹ ਉਹ ਅੱਜ ਜਿਹੜਾ ਉਹਦਾ ਮਜ਼ਹਬ ਲੋਕਾਂ ਨੇ ਤੁਹਾਨੂੰ ਨਿਕਲ ਨਹੀਂ ਸੀ ਦੇਣਾ ਕਿ ਦੂਜੇ ਪਾਸੇ, ਉਹਦਾ ਕੋਈ ਮਜ਼ਹਬ ਨਹੀਂ। ਖਿਮਾ ਕਰਿਓ, ਉਹ ਹੈ ਜ਼ਰੂਰ ਅਜਬ ਹੈ, ਅਜੀਬ ਹੈ। ਨਮਸਤੰ ਅਮਜਬੇ ਨਮਸਤਸਤ ਅਜਬੇ ਅਦੇਸੰ, ਅਦੇਸੰ ਨਮਸਕਾਰ ਹੋਵੇ ਕਿਹਨੂੰ? ਅਦੇਸੇ, ਅਦੇਸੇ ਦੇਸ਼ ਤੋਂ ਰਹਿਤ, ਦੇਸ਼ ਤੋਂ ਰਹਿਤ ਤੈਨੂੰ ਮੱਥਾ ਟੇਕਿਆ, ਤੇਰਾ ਕਿਹੜਾ ਦੇਸ਼ ਹੈ? ਨਮਸਤੰ ਅਭੇਸੇ, ਆਪਾਂ ਅਰਥ ਕਰ ਚੁੱਕੇ ਹਾਂ ਅਭੇਖ, ਭੇਸ਼ ਤੋਂ ਰਹਿਤ ਵਾਹਿਗੁਰੂ ਜੀ ਤੁਹਾਨੂੰ ਨਮਸਕਾਰ। ਨਮਸਤੰ ਨਿਰਧਾਮੇ, ਨਿਰਧਾਮੇ, ਨਿਰਧਾਮ, ਧਾਮ ਦਾ ਅਰਥ ਹੈ ਘਰ, ਘਰ ਤੋਂ ਬਿਨਾਂ ਰਹਿਣ ਵਾਲਿਆ ਤੈਨੂੰ ਮੱਥਾ ਟੇਕਿਆ। ਨਮਸਤੰ ਨਿਰਬਾਮੇ, ਨਿਰਦਰਥ ਰਹਿਤ, ਲਫ਼ਜ਼ ਹੈ ਸੰਸਕ੍ਰਿਤ ਦਾ ਵਾਮਾ, ਵਾਮਾ ਮੀਨਸ ਇਸਤਰੀ, ਨਿਰਬਾਮੇ ਤੈਨੂੰ ਕਿਸੇ ਇਸਤਰੀ ਨੇ ਗਰਭ ਚ ਰੱਖ ਕੇ ਥੋੜਾ ਜਨਮ ਦਿੱਤਾ। ਇਸੇ ਕਰਕੇ ਗੁਰਬਾਣੀ ਕਹਿੰਦੀ ਹੈ ਭਰਮ ਚ ਭੁੱਲੇ ਹੋਏ ਲੋਕ ਕਹਿੰਦੇ ਨੇ ਰੱਬ ਜੂਨਾਂ ਚ ਆਉਂਦਾ ਹੈ। ਸੋ ਮੁਖ ਜਲੋ ਜਿਤ ਕੈ ਠਾਕੁਰ ਜੂਨੀ।
ਭਰਮ ਭੂਲੇ ਨਰ ਕਰਤ ਕਚਰਾਇਣ, ਜਨਮ ਮਰਨ ਤੇ ਰਹਿਤ ਨਰਾਇਣ। ਨਮਸਤੰ ਨਿਰਬਾਮੇ, ਕਿਸੇ ਮਾਂ ਨੇ ਜਨਮ ਨਹੀਂ ਦਿੱਤਾ, ਤੈਨੂੰ ਮੱਥਾ ਟੇਕਿਆ। ਅੱਗੇ ਜੀ ਨਮੋ ਸਰਬ ਕਾਲੇ, ਨਮੋ ਸਰਬ ਕਾਲੇ, ਇਹਦੇ ਕਈ ਗੁਰਮੁਖ ਅਰਥ ਕਰਦੇ ਨੇ, ਤੂੰ ਸਾਰਿਆਂ ਕਾਲਾਂ ਵਿੱਚ ਰਹਿਣਾ, ਪਰ ਇਹਦੇ ਅਰਥ ਇਉਂ ਕਰ ਲਈਏ, ਨਮੋ ਸਰਬ ਕਾਲੇ, ਇਹਦਾ ਅਰਥ ਹੈ ਤੈਨੂੰ ਨਮਸਕਾਰ, ਤੂੰ ਸਭ ਦਾ ਨਾਸ਼ ਕਰਨ ਵਾਲਾ ਹੈ। ਕਾਲ ਦਾ ਅਰਥ ਸਭ ਦਾ ਨਾਸ਼ ਤੂੰ ਕਰਨਾ, ਜੇ ਕੁਝ ਬਣਿਆ ਨਾ। ਨਮੋ ਸਰਬ ਦਿਆਲੇ, ਨਮਸਕਾਰ ਕੀਤੀ ਆਪ ਜੀ ਨੂੰ, ਤੂੰ ਸਾਰਿਆਂ ਜੀਵਾਂ ਤੇ ਦਇਆ ਕਰਨ ਵਾਲਾ ਹੈ। ਪੈਦਾ ਵੀ ਤੂੰ ਕਰਨਾ ਹੈ, ਰੋਜ਼ੀ ਵੀ ਤੂੰ ਦੇਣਾ, ਤੇ ਫਿਰ ਜਦੋਂ ਸੱਦੇ ਭੇਜਣਾ ਸਾਰੇ ਸਮੇਟ ਵੀ ਦੇਣਾ। ਅੱਗੇ ਮਹਾਰਾਜ ਕਹਿੰਦੇ ਨਮੋ ਸਰਬ ਰੂਪੇ, ਸਰਬ ਦਾ ਅਰਥ ਹੋ ਗਿਆ ਸਾਰੇ ਜੀ, ਰੂਪ ਦਾ ਅਰਥ ਆਪਾਂ ਜਾਣਦੇ ਹਾਂ ਸ਼ਕਲਾਂ। ਨਮੋ ਸਰਬ ਰੂਪੇ, ਨਮਸਕਾਰ ਹੈ ਤੁਹਾਨੂੰ, ਤੂੰ ਸਾਰੇ ਰੂਪਾਂ ਵਿੱਚ ਮੌਜੂਦ ਹੈ, ਸਭ ਵਿੱਚ ਤੁਸੀਂ ਹੋ। ਨਮੋ ਸਰਬ ਭੂਪੇ, ਇਹ ਲਫ਼ਜ਼ ਭੂਪ, ਇਹ ਦੋ ਲਫ਼ਜ਼ ਨੇ ਜੀ, ਭੂ ਪਲੱਸ ਪਾ, ਇਹਦਾ ਅਰਥ ਹੋ ਗਿਆ ਧਰਤੀ ਦੀ ਰਾਖੀ ਕਰਨ ਵਾਲਾ, ਜਿਹਨੂੰ ਭੂਪ ਨੂੰ ਭੂਪਤ ਵੀ ਆਪਾਂ ਕਹਿੰਦੇ ਹਾਂ, ਧਰਤੀ ਦਾ ਮਾਲਕ। ਨਮੋ ਸਰਬ ਰੂਪੇ, ਸਾਰੀਆਂ ਸ਼ਕਲਾਂ ਵਿੱਚ ਰਹਿਣ ਵਾਲਿਆ। ਨਮੋ ਸਰਬ ਭੂਪੇ, ਤੂੰ ਸਾਰਿਆਂ ਜੀਵਾਂ ਦਾ ਪਾਤਸ਼ਾਹ ਹੈ। ਭੂਪ ਦਾ ਅਰਥ ਪਾਤਸ਼ਾਹ ਕਰਾਂਗੇ। ਨਮੋ ਸਰਬ ਖਾਪੇ, ਖਾਪੇ ਦਾ ਅਰਥ ਹੁੰਦਾ ਖਪਾਣਾ, ਖੈ ਨਾਸ਼ ਕਰਨਾ। ਮਹਾਰਾਜ ਕਹਿੰਦੇ ਨੇ ਆਪ ਜੀ ਨੂੰ ਨਮਸਕਾਰ ਹੈ ਸਾਡੀ, ਆ ਜਿੰਨੇ ਜੀ ਪੈਦਾ ਹੋਏ ਨੇ ਸਾਰਿਆਂ ਨੂੰ ਖਪਾਣਾ ਵੀ ਤੂੰ ਹੈ, ਨਾਸ਼ ਵੀ ਤੁਸੀਂ ਕਰਨਾ। ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਸਭ ਦੀ ਪੈਦਾਇਸ਼ ਸਥਾਪਨਾ ਕਰਨ ਵਾਲੇ ਵੀ ਤੁਸੀਂ ਹੋ। ਨਮੋ ਸਰਬ ਕਾਲੇ, ਫਿਰ ਹਾਰ ਗਿਆ, ਸਾਰਿਆਂ ਦਾ ਕਾਲ ਵੀ ਤੁਸੀਂ ਹੋ। ਨਮੋ ਸਰਬ ਪਾਲੇ, ਇੱਥੇ ਪਾਲੇ ਆ ਗਿਆ, ਪਾਲਣਾ ਕਰਨ ਵਾਲੇ ਵੀ ਤੁਸੀਂ ਹੋ। ਅੱਗੇ ਹੈ ਨਮਸਤਸਤ ਦੇਵੈ, ਦੇਵੈ ਦਾ ਲਫ਼ਜ਼ੀ ਅਰਥ ਹੁੰਦਾ ਪੂਜਣ ਯੋਗ। ਨਮਸਕਾਰ ਹੈ ਤੈਨੂੰ, ਤੂੰ ਚਾਨਣ ਸਰੂਪ ਹੈ, ਤੂੰ ਪ੍ਰਕਾਸ਼ ਸਰੂਪ ਹੈ। ਇੱਥੇ ਕਈਆਂ ਨੇ ਦੇਵੈ ਦਾ ਅਰਥ ਦੇਣਾ ਵੀ ਕੀਤਾ, ਪਰ ਦੇਵੈ ਦਾ ਅਰਥ ਹੈ ਪ੍ਰਕਾਸ਼ ਰੂਪ। ਨਮਸਤਸ ਦੇਵੇ, ਨਮਸਕਾਰ ਹੋਵੇ ਤੈਨੂੰ। ਨਮਸਤੰ ਅਭੇਵੈ, ਭੇਵ ਭੇਦ ਲੈਣਾ, ਅਭੇਵੈ ਦਾ ਅਰਥ ਹੈ ਤੇਰਾ ਭੇਦ ਕਿਸੇ ਨਹੀਂ ਪਾਇਆ। ਨਮਸਕਾਰ ਹੈ ਆਪ ਜੀ ਨੂੰ। ਨਮਸਤੰ ਅਜਨਮੇ, ਆਪ ਜੀ ਦਾ ਜਨਮ ਕੋਈ ਨਹੀਂ ਹੋਇਆ। ਮੈਂ ਆਪ ਨੂੰ ਕਿਹਾ ਸੀ ਸ਼ਬਦ ਰਿਪੀਟ ਹੋਣੇ ਸਾਰੇ ਵਾਰ-ਵਾਰ, ਕੋਈ ਜਨਮ ਨਹੀਂ ਤੁਹਾਡਾ, ਤੁਹਾਨੂੰ ਨਮਸਕਾਰ। ਅੱਗੇ ਹੈ ਜੀ ਨਮਸਤੰ ਸੁਬਨਮੇ, ਸੁਬਨਮੇ। ਹੁਣ ਇਹਦਾ ਥੋੜਾ ਜਿਹਾ ਜ਼ਰੂਰ ਪਾਠ ਧਿਆਨ ਦਿਆ ਜੇ। ਇਹ ਸ਼ਬਦ ਸੁਬਨਮੇ ਜੇ ਆਪਾਂ ਇਹਨੂੰ ਸੰਧੀ ਛੇਦ ਕਰਾਂਗੇ, ਸੱਸੇ ਔਂਕੜ ਸੁ, ਪਲੱਸ ਜਮਾ ਬੱਬਾ ਨਾਨਾ ਬਨ ਅੱਗੇ ਮੇ, ਸੁਬਨਮੇ ਇਸ ਤਰ੍ਹਾਂ ਬਣਦਾ ਹੈ, ਸੁਬਨਮੇ। ਇਹਦੇ ਅਰਥ ਨੇ ਸੂ, ਇਹ ਅਰਥ ਸ਼ਬਦ ਇਸ ਤਰ੍ਹਾਂ ਬਣਿਆ, ਸੂ ਔਂਕੜ ਲਾ ਕੇ ਸੂ, ਅੱਗੇ ਵਨ, ਅੱਗੇ ਮੈਂ, ਇਹ ਬਣਦਾ ਸਵਰਨਮੈ। ਜਦੋਂ ਇਹ ਸ਼ਬਦ ਹੋਰ ਮੈਂ ਕਹਿੰਦਾ ਸੱਚੀ ਲੋਕ ਗੁਰੂ ਸਾਹਿਬ ਦੀ ਵੋਕੈਬਲਰੀ ਦਾ ਕੋਈ ਅੰਤ ਨਹੀਂ। ਸੁਵਰਨਮੈ, ਵਰਨ ਦਾ ਅਰਥ ਹੁੰਦਾ ਰੰਗ, ਇਹਦਾ ਅਰਥ ਹੋ ਗਿਆ ਸੁਵਰਨ ਦਾ ਅਰਥ ਤੇ ਸੋਹਣੇ ਰੰਗ ਵਾਲਾ, ਜਿਹਦਾ ਰੰਗ ਬੜਾ ਸੋਹਣਾ ਹੈ। ਹੇ ਮੇਰੇ ਪਾਰ ਬ੍ਰਹਮ ਪਰਮੇਸ਼ਵਰ ਦੀ, ਤੂੰ ਜਨਮ ਤੋਂ ਰਹਿਤ ਹੈ। ਨਮਸਤੰ ਮਹਾਰਾਜ ਵਰਦ ਨੇ ਅਜਨਮੇ, ਨਮਸਤਮ ਨਮਸਤੰ ਸੁਵਰਨਮੇ। ਹੁਣ ਉੱਥੇ ਤੇ ਕਹਿ ਕੇ ਆਏ ਨੇ ਤੇਰਾ ਰੰਗ ਹੀ ਕੋਈ ਨਹੀਂ। ਹੇ ਪਾਰ ਬ੍ਰਹਮ ਪਰਮੇਸ਼ਵਰ ਸੋਹਣੇ ਸਵਰਨ ਰੰਗ ਵਾਲਿਆ, ਤੈਨੂੰ ਨਮਸਕਾਰ।